ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਅੱਜ ਭਰਾਵੋ ਮੁੱਦਾ ਹੈਗਾ ਅੱਤਵਾਦੀਆਂ ਦੇ ਖਿਲਾਫ। ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੂੰ ਧਮਕੀ ਦਿੱਤੀ ਆ ਜੈਸ਼ ਏ ਮੁਹੰਮਦ ਨੇ ਵੀ ਕੀ ਬੰਬ ਨਾਲ ਉਡਾ ਦਿਆਂਗੇ। ਮੈਂ ਜੈਸ਼ ਏ ਮੁਹੰਮਦ ਆ, ਚਾਹੇ ਲਸ਼ਕਰ ਤੋਇਬਾ ਵਾ, ਚਾਹੇ ਆਈਐਸਆਈ ਆ, ਚਾਹੇ ਗੁਰਪਤਵੰਤ ਪੰਨੂ ਆ, ਚਾਹੇ ਖਾਲਿਸਤਾਨੀ ਨੇ, ਇਹਨਾਂ ਸਾਰਿਆਂ ਨੂੰ ਤਾੜਨਾ ਕਰਨਾ ਚਾਹੁੰਦੇ ਹਾਂ ਅਸੀਂ, ਕਿਉਂਕਿ ਅਸੀਂ ਪੰਜਾਬੀ ਆ, ਸਾਰੇ ਇੱਕ ਮੁੱਠ ਹਾਂ। ਕਿਉਂਕਿ ਤੁਸੀਂ ਆਏ ਦਿਨ ਕਦੇ ਸਾਡੇ ਭਗਵੰਤ ਸਿੰਘ ਮਾਨ ਜੀ ਨੂੰ, ਕਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ, ਕਦੇ ਯੂਪੀ ਦੇ ਮੁੱਖ ਮੰਤਰੀ ਜੀ ਨੂੰ ਤੁਸੀਂ ਧਮਕੀਆਂ ਦੇ ਰਹੇ ਹੋ, ਕਦੇ ਹਰਿਆਣਾ ਦੇ ਮੁੱਖ ਮੰਤਰੀ ਨੂੰ। ਇਹ ਨਾ ਸਹਿਣਯੋਗ ਆ, ਨਾ ਬਰਦਾਸ਼ਤਯੋਗ ਆ। ਸਭ ਤੋਂ ਪਹਿਲਾਂ ਮੈਂ ਭਗਵੰਤ ਸਿੰਘ ਮਾਨ ਜੀ ਨਾਲ ਖੜੂੰਗਾ। ਜੇ ਬੰਬ ਚੱਲੂਗਾ, ਸਭ ਤੋਂ ਪਹਿਲਾਂ ਮੈਂ ਖੜੂੰਗਾ, gursimranSinghMand ਖੜੂਗਾ। ਅਸੀਂ ਐਨੇ ਕਾਇਰ ਨਹੀਂ ਹੈਗੇ, ਅਸੀਂ ਸਾਰੇ ਪੰਜਾਬੀ ਇੱਕ ਆ। ਅਸੀਂ ਅਸੀਂ ਤੁਹਾਡੀਆਂ ਜੈਸੇ ਮੁਹੰਮਦ ਹੋਵੇ, ਚਾਹੇ ਖਾਲਿਸਤਾਨੀ ਹੋਣ, ਚਾਹੇ ਹੋਰ ਲੋਕ ਹੋਣ, ਇਹਨਾਂ ਦੀ ਗਿੱਦੜ ਧਮਕੀਆਂ ਤੋਂ ਅਸੀਂ ਡਰਨ ਵਾਲੇ ਨਹੀਂ। ਅਸੀਂ ਭਗਵੰਤ ਸਿੰਘ ਮਾਨ ਜੀ ਨਾਲ, ਦੇਸ਼ ਲਈ ਸਾਡੇ ਮੁੱਖ ਮੰਤਰੀ ਨੇ, ਅਸੀਂ ਉਹਨਾਂ ਲਈ ਖੜੇ ਆ। ਦੇਸ਼ ਹਿੱਤ ਵਿੱਚ ਕੰਮ ਕਰਦੇ ਆ, ਅਸੀਂ ਨਾਲ ਖੜੇ ਆ। ਮੈਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਬੇਨਤੀ ਕਰਦਾ ਵਾਂ, ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਨੂੰ ਵੀ ਜਿੰਨੇ ਵੀ ਇਹ ਜੈਸੇ ਮੁਹੰਮਦ ਨੇ ਜਾਂ ਲਸ਼ਕਰ ਤੋਇਬਾ ਵਾ ਜਾਂ ਆਈਐਸਆਈ ਆ, ਪਾਕਿਸਤਾਨ ਦੇ ਵਿੱਚ ਘੁਸ ਕੇ ਜਿੰਨੇ ਅੱਤਵਾਦੀ ਕੈਂਪ ਚੱਲਦੇ ਪਏ ਆ, ਸਾਰਿਆਂ ਨੂੰ ਸਰਜੀਕਲ ਸਟ੍ਰਾਈਕ ਕਰਕੇ ਇਹਨਾਂ ਨੂੰ ਉਡਾ- ਉਡਾ ਦਿਓ, ਤਾਂ ਕਿ ਸਾਡੀ ਹਿੰਦੁਸਤਾਨ ਦੀ ਬੱਲੇ ਬੱਲੇ ਹੋ ਸਕੇ। ਕਿਉਂਕਿ ਹਰ ਰੋਜ਼ ਪਾਕਿਸਤਾਨ ਕਨੀਓ ਸਾਡੇ ਬਾਰਡਰ ਤੇ ਜਵਾਨ ਸ਼ਹੀਦ ਹੋ ਰਹੇ ਆ। ਇਹ ਬਹੁਤ ਦੁੱਖ ਆ ਸਾਨੂੰ, ਦਿਲੋਂ ਦੁੱਖ ਆ, ਕਿਉਂਕਿ ਆਏ ਦਿਨ ਆਪਣੀ ਬਦਮਾਸ਼ੀ ਕਰਦੇ ਆ। ਚਾਹੇ ਲਸ਼ਕਰ ਤੋਇਬਾ ਵਾ, ਚਾਹੇ ਜੈਸੇ ਮੁਹੰਮਦ ਆ, ਚਾਹੇ ਖਾਲਿਸਤਾਨੀ ਆ, ਚਾਹੇ ਗੁਰਪਤਵੰਤ ਪੰਨੂ ਆ, ਚਾਹੇ ਨਿੱਜਰ ਆ, ਚਾਹੇ ਪਰਮਜੀਤ ਪੰਮਾ ਵਾ, ਜਾਂ ਵਧਾਵਾ ਸਿੰਘ ਜਿਹੜਾ ਪਾਕਿਸਤਾਨ 'ਚ ਬੈਠਾ, ਪਰਮਜੀਤ ਪੰਜਵੜਾ, ਜਾਂ ਹੋਰ ਜਿਹੜੇ ਅੱਤਵਾਦੀ ਆ, ਇਹ ਖੰਘਣ ਨਹੀਂ ਦੇਣੇ। ਜਿਹੜੇ ਵੀ ਖੰਘਣਗੇ, ਮੈਂ ਪਰ- Punjab ਦੇ ਡੀਜੀਪੀ ਸਾਹਿਬ ਨੂੰ ਕਹਿਣਾ ਚਾਹੁੰਦਾ ਵਾਂ, ਜਿਹੜੇ ਖੰਘੇ ਨਹੀਂ ਤਾਂ ਟੰਗੇ ਨਹੀਂ, ਕਿਉਂਕਿ ਸਾਨੂੰ Punjab ਪੁਲਿਸ ਜਾਂ ਦੇਸ਼ ਦੀਆਂ ਏਜੰਸੀਆਂ ਦਾ ਸਾਥ ਦੇਣਾ ਚਾਹੀਦਾ ਵਾ। ਕਿਉਂਕਿ ਆਏ ਦਿਨ ਸਾਡੀ ਜਿਹੜੀ Punjab ਦੀ ਜਾਂ ਹਿੰਦੁਸਤਾਨ ਦੀ ਸੁੱਖ ਸ਼ਾਂਤੀ ਆ, ਉਹਨੂੰ ਤੋੜਨ ਨੂੰ ਫਿਰਦੇ ਆ।
ਅਸੀਂ ਇਹਨਾਂ ਦੀ ਇੱਟ ਨਾਲ ਇੱਟ ਵਜਾ ਦਿਆਂਗੇ। ਇੱਕ ਹੋਰ ਗੱਲ ਮੈਂ ਕਹਿਣੀ ਚਾਹੁੰਦਾ ਵਾਂ, ਜਿਹੜਾ ਇਹ ਉਨੱਤੀ ਅਪ੍ਰੈਲ ਨੂੰ ਕਹਿ ਰਹੇ ਆ Punjab ਵਿੱਚ ਖਾਲਿਸਤਾਨ ਦੇ ਝੰਡੇ ਲਾਵਾਂਗੇ, ਇਹ ਖਾਲਿਸਤਾਨ ਆ, ਪਹਿਲਾ ਖਾਲਿਸਤਾਨ, ਕੋਈ ਝੰਡਾ ਲੱਗੂਗਾ ਨਾ ਲੱਗਣ ਦੇਵਾਂਗੇ। ਖਾਲਿਸਤਾਨ ਮੁਰਦਾਬਾਦ ਆ, ਮੁਰਦਾਬਾਦ ਹੀ ਰਹੂਗਾ। ਖਾਲਿਸਤਾਨੀਆਂ ਨੂੰ ਜੇ ਤਕਲੀਫ ਆ, ਸਾਡੇ Punjab ਵਿੱਚ ਰਹਿ ਕੇ ਆਪਣਾ ਪਾਕਿਸਤਾਨ ਚਲੇ ਜਾਓ। ਜਿੰਨੇ ਵੀ ਖਾਲਿਸਤਾਨੀ ਨੇ ਸਾਡੇ Punjab ਵਿੱਚ ਬੈਠੇ ਆ, ਉਹ ਸਾਰੇ ਗਦਾਰ ਦੇ ਗਦਾਰ ਹੀ ਨੇ, ਗਦਾਰ ਹੀ ਰਹਿਣਗੇ। ਧੰਨਵਾਦ।